ਡਾਕਟਰ ਨਿੱਜਰ ਬਾਹਰ ਗਏ ਆ ਔਰ ਸਾਡੀ ਸਾਰੀ ਅੰਮ੍ਰਿਤਸਰ ਦੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਖੜੇ ਸੀਗੇ, ਲੋਕ ਸਭਾ ਦੀ ਇਲੈਕਸ਼ਨ ਸੀਗੀ, ਸਾਡੇ ਐਮਐਲਏ ਸਾਹਿਬਾਨ, ਸਾਡੀ ਪਾਰਟੀ ਟੀਮ, ਮੈਂ, ਅਸੀਂ ਸਭ ਲੋਕਾਂ ਨਾਲ ਵਾਅਦਾ ਕਰਦੇ ਸੀਗੇ ਇਹਨੂੰ ਵੀ ਅਸੀਂ ਠੀਕ ਕਰਾਂਗੇ। ਔਰ ਬੀਤੇ ਕੱਲ ਅਸੀਂ ਉਹਦੀ ਪਹਿਲਾਂ
Hello hello hello
ਜੀ
ਪਹਿਲਾਂ ਤਾਂ ਸਭ ਨੂੰ ਜਿੰਨੇ ਅੰਮ੍ਰਿਤਸਰ ਤੋਂ ਸਾਡੇ ਮੀਡੀਆ ਕਰਮੀ ਦੇ ਦੋਸਤ ਸਾਡੇ, ਤੁਸੀਂ ਸਾਰੇ ਜਾਣੇ ਟਾਈਮ ਕੱਢ ਕੇ ਆਏ ਹੋ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, welcome, ਜੀ ਆਇਆਂ ਨੂੰ। ਅੱਜ ਅਸੀਂ ਸਾਡੇ ਐਮਐਲਏ ਸਾਹਿਬਾਨ ਡਾਕਟਰ ਅਜੇ ਗੁਪਤਾ ਜੀ, ਡਾਕਟਰ ਜਸਵੀਰ ਜੀ, ਜੀਵਨਜੋਤ ਕੌਰ ਜੀ ਔਰ ਸਾਡੇ ਡਾਕਟਰ ਨਿੱਜਰ ਬਾਹਰ ਗਏ ਆ ਔਰ ਸਾਡੀ ਸਾਰੀ ਅੰਮ੍ਰਿਤਸਰ ਦੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੰਮ ਕਰਦੀ ਹੈ, ਅਸੀਂ ਸਾਰਿਆਂ ਨੇ ਅੱਜ ਬੈਠ ਕੇ ਸਾਡੇ ਕਮਿਸ਼ਨਰ ਸਾਹਿਬ ਹਰਪ੍ਰੀਤ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਜਿੰਨੇ ਵੀ ਇਸ ਕਾਰਪੋਰੇਸ਼ਨ ਦੇ ਵਿੱਚ ਸਾਡੇ EMPLOYEE ਦੋਸਤ ਕੰਮ ਕਰਦੇ ਆ, ਸਭ ਨੂੰ ਇੱਕ ਦੂਜੇ ਦੇ ਇੰਟਰੋਡਕਸ਼ਨ ਜਿਹੜੀ ਕੀਤੀ ਹੈ ਔਰ ਜਾਣਿਆ ਕਿ ਕੌਣ ਕੌਣ ਕੀ ਕੀ ਕੰਮ ਜਿਹੜਾ ਕਰਦਾ। ਅਸੀਂ ਜਦੋਂ ਇਲੈਕਸ਼ਨ ਦੇ ਵਿੱਚ ਖੜੇ ਸੀਗੇ, ਲੋਕ ਸਭਾ ਦੀ ਇਲੈਕਸ਼ਨ ਸੀਗੀ, ਸਾਡੇ ਐਮਐਲਏ ਸਾਹਿਬਾਨ, ਸਾਡੀ ਪਾਰਟੀ ਟੀਮ, ਮੈਂ, ਅਸੀਂ ਸਭ ਲੋਕਾਂ ਨਾਲ ਵਾਅਦਾ ਕਰਦੇ ਸੀਗੇ ਕਿ ਅਸੀਂ ਇਲੈਕਸ਼ਨ ਤੋਂ ਬਾਅਦ ਜਿਹੜਾ ਇਸ ਸ਼ਹਿਰ ਦਾ ਸਭ ਤੋਂ ਵੱਡਾ ਜਿਹੜਾ ਮਸਲਾ ਇੱਕ ਸੀਵਰੇਜ ਦਾ, ਦੂਜਾ ਜਿਹੜਾ ਸਾਫ ਸਫਾਈ ਜਿਹੜਾ ਗੰਦ ਹੈ ਉਹਦਾ ਇੱਕ ਬਹੁਤ ਵੱਡਾ ਗੰਭੀਰ ਮਸਲਾ ਹੈ। ਉਹਨਾਂ ਦੋਵਾਂ ਮਸਲਿਆਂ ਨੂੰ ਠੀਕ ਕਰਾਂਗੇ। ਨਾਲ ਅਸੀਂ ਵਾਅਦਾ ਕਰਕੇ ਗਏ ਸੀਗੇ ਕਿ ਜਿਹੜੀ ਤੁੰਗ ਢਾਬ ਡਰੇਨ ਹੈ, ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਬਹੁਤ ਵੱਡੀ ਪੱਧਰ ਤੇ ਫੈਲਾ ਰਹੀ ਹੈ, ਇਹਨੂੰ ਵੀ ਅਸੀਂ ਠੀਕ ਕਰਾਂਗੇ। ਔਰ ਬੀਤੇ ਕੱਲ ਅਸੀਂ ਉਹਦੀ ਪਹਿਲਾਂ ਸਫਾਈ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ। ਕੱਲ ਸਾਡੇ ਸਾਰੇ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਉੱਥੇ ਮੌਕੇ ਤੇ ਮੌਜੂਦ ਸੀਗੇ ਔਰ ਅਸੀਂ ਤੈਅ ਕੀਤਾ ਕਿ ਪਹਿਲਾਂ ਇਸ ਨੂੰ ਮਤਲਬ ਜਿਹੜਾ ਸਾਫ਼ ਕੀਤਾ ਜਾਵੇ, ਕਿਉਂਕਿ ਅਗਾੜੀ ਜਿਹੜਾ ਮੌਨਸੂਨ ਦਾ ਸੈਸ਼ਨ ਜਿਹੜਾ ਆ ਗਿਆ ਔਰ ਕਈ ਥਾਵਾਂ ਤੋਂ ਉਹਦਾ ਪਾਣੀ ਲੋਕਾਂ ਦੇ ਘਰਾਂ 'ਚ ਚਲ ਜਾਂਦਾ, ਇਸ ਕਰਕੇ ਅਸੀਂ ਪਹਿਲਾਂ ਸਫਾਈ ਸ਼ੁਰੂ ਕੀਤੀ ਹੈ। ਉਹ ਤੋਂ ਬਾਅਦ ਫਿਰ ਅਸੀਂ ਇੱਕ ਸੌ ਵੀਹ ਕਰੋੜ ਦਾ ਪ੍ਰੋਜੈਕਟ ਜਿਹੜਾ ਉਹਦੀ ਡਿਟੇਲ ਜਿਹੜੀ ਤੁਹਾਨੂੰ ਹੁਣੇ ਹੀ ਹਰਪ੍ਰੀਤ ਹੋਣੀ ਦੱਸਣਗੇ, ਉਹ ਅਸੀਂ ਤਿਆਰ ਕੀਤਾ। ਉਹ ਸੀਐਮ ਸਾਹਿਬ ਕੋਲ ਖੜਾਂਗੇ, ਦਿੱਲੀ ਵੀ ਖੜਾਂਗੇ। ਉਹਨੂੰ ਅਸੀਂ ਮਤਲਬ ਜਿਹੜਾ ਸ਼ੁਰੂ ਕਰ ਰਹੇ ਹਾਂ ਕਿ ਪਹਿਲਾਂ ਡਰੇਨ ਜਿਹੜੀ ਹੈ ਬੰਦ ਕੀਤੀ ਜਾਵੇ। ਤਾਂ ਦੂਜਾ ਜਿਹੜਾ ਮਸਲਾ ਸਾਡਾ ਉਹ ਇਹ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਸ਼ਹਿਰ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਜਿਹੜੀ ਹੈ ਉਹਨੂੰ ਠੀਕ ਕਰਨਾ। ਇਹ ਅਸੀਂ ਤਿੰਨਾਂ ਚੀਜ਼ਾਂ ਦੇ ਉੱਤੇ ਅੱਜ ਡਿਸਾਈਡ ਕੀਤਾ ਔਰ ਇਹ ਤਿੰਨੇ ਚੀਜ਼ਾਂ ਅਸੀਂ ਫੌਰੀ ਤੌਰ ਤੇ ਜਿਹੜਾ ਸ਼ੁਰੂ ਕਰਨ ਜਾ ਰਹੇ। ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਸ਼ਹਿਰ ਵਾਸੀਆਂ ਨਾਲ ਮੈਂ, ਸਾਡੀ ਟੀਮ ਨੇ, ਸਾਡੇ ਐਮਐਲਏ ਸਾਹਿਬਾਨਾਂ ਨੇ ਜੋ ਵਾਅਦਾ ਕੀਤਾ ਸੀ ਇਲੈਕਸ਼ਨ ਦੇ ਵਿੱਚ, ਕੋਈ ਗੱਲ ਨਹੀਂ, ਇਲੈਕਸ਼ਨ ਹਾਰ ਗਏ ਹਾਂ, ਕੋਈ ਗੱਲ ਨਹੀਂ, ਪਰ ਸਾਨੂੰ ਦੋ ਲੱਖ ਚੌਦਾਂ ਹਜ਼ਾਰ ਵੋਟ ਪਈ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ। ਸੋ ਸਾਡੀ ਡਿਊਟੀ ਬਣਦੀ, ਅਸੀਂ ਉਹ ਲੀਡਰ ਨਹੀਂ, ਉਹ ਪਾਰਟੀ ਨਹੀਂ। ਸਾਡੇ ਮੁੱਖ ਮੰਤਰੀ ਸਾਹਿਬ ਜਿੰਨੇ ਵਾਅਦੇ ਪੰਜਾਬ ਦੇ ਵਿੱਚ ਕਰਕੇ ਆਏ ਸੀ ਵੋਟਾਂ ਦੇ ਵਿੱਚ ਪਿਛਲੀਆਂ ਦੇ ਵਿੱਚ, ਉਹ ਸਾਰੇ ਪੂਰੇ ਕਰ ਰਹੇ। ਇਸ ਕਰਕੇ ਅਸੀਂ ਇਹ ਸ਼ਹਿਰ ਦੇ ਨਾਲ ਵੀ ਜੋ ਵਾਅਦੇ ਕੀਤੇ ਆ ਉਹ ਸਾਰੇ ਅਸੀਂ, ਚਾਹੇ ਪਹਿਲਾਂ ਦਾ ਕੋਈ ਬਕਾਇਆ ਰਹਿੰਦਾ, ਚਾਹੇ ਨਵੇਂ ਵਾਅਦੇ ਜਿਹੜੇ ਕੀਤੇ ਸੀਗੇ, ਉਹ ਸਾਰੇ ਅਸੀਂ ਪੂਰੇ ਕਰ ਰਹੇ। ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਸ਼ਹਿਰ ਦੇ ਵਿੱਚ ਉਹ ਠੀਕ ਹੋ ਜਾਣਗੀਆਂ। ਔਰ ਇਹ ਲਾਜ਼ਮੀ ਹੈ ਕਿ ਠੀਕ ਕਰਦਿਆਂ ਕਰਦਿਆਂ ਟਾਈਮ ਲੱਗ ਜਾਂਦਾ, ਜਿੱਦਾਂ ਡਰੇਨ ਦਾ ਕਾਫੀ ਲੰਬਾ ਕੰਮ ਹੈ, ਟਾਈਮ ਲੱਗੂਗਾ, ਪਰ ਅਸੀਂ ਉਹਨੂੰ ਠੀਕ ਕਰਾਂਗੇ। ਔਰ ਸ਼ਹਿਰ ਦੇ ਅੰਦਰ ਜਿਹੜਾ ਗ੍ਰੀਨ ਐਂਡ ਕਲੀਨ, ਹਰਿਆਲੀ ਤੇ ਸਾਫ਼ ਸਫਾਈ ਜਿਹੜੀ ਹੈ, ਅਸੀਂ ਬੂਟੇ ਵੀ ਲਾਵਾਂਗੇ ਜੁਲਾਈ ਦੇ ਵਿੱਚ ਔਰ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਵੀ ਜਿਹੜਾ ਉਹ ਰੱਖਣਾ ਜਿਹੜਾ ਸਾਡੀ ਡਿਊਟੀ ਹੈ, ਕਿਉਂਕਿ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਕਿਉਂਕਿ ਇਸ ਧਰਤੀ ਦੇ ਉੱਤੇ ਦੁਰਗਿਆਣਾ ਮੰਦਿਰ ਹੈ, ਇਸ ਧਰਤੀ ਦੇ ਉੱਤੇ ਰਾਮ ਤੀਰਥ ਹੈ, ਬਾਲਮੀਕ ਜੀ ਦਾ ਘਰ ਹੈ। ਇਸ ਧਰਤੀ ਨੂੰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ। ਉਹ ਡਿਊਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਅਸੀਂ ਸਾਰੇ ਲੋਕ ਰਲ ਕੇ ਜਿਹੜਾ ਉਹ ਨਿਭਾਵਾਂਗੇ ਔਰ ਠੀਕ ਕਰਾਂਗੇ। ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਥਰੂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜੋ ਅਸੀਂ ਕਿਹਾ ਸੀਗਾ ਉਹ ਅਸੀਂ ਆਪਣੀ ਕਾਰਵਾਈ ਸ਼ੁਰੂ ਜਿਹੜੀ ਆ ਉਹ ਕਰ ਦਿੱਤੀ ਹੈ ਔਰ ਸਹਿਜ ਸਹਿਜੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਾਰੇ ਦੇ ਰਿਜ਼ਲਟ ਜਿਹੜੇ ਆ ਉਹ ਨਜ਼ਰ ਆਉਣਗੇ। ਸੋ ਮੈਂ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਕਰਦਾ ਔਰ ਜੇ ਤੁਸੀਂ ਚਾਹੋਗੇ ਕਿ ਜਿਹੜਾ ਇੱਕ ਸੌ ਵੀਹ ਕਰੋੜ ਦਾ ਪ੍ਰੋਜੈਕਟ ਹੈ ਉਹਦੇ ਬਾਰੇ ਕੁਝ ਡਿਟੇਲ ਦੇ ਨਾਲ ਮੈਂ, ਕਿਉਂਕਿ ਕੱਲ੍ਹ ਵੀ ਕੁਝ ਮੀਡੀਆ ਵਾਲੇ ਦੋਸਤਾਂ ਨੇ ਕਿਹਾ ਸੀ, ਮੈਂ ਕਮਿਸ਼ਨਰ ਸਾਹਿਬ ਨੂੰ, ਸਰਦਾਰ ਹਰਪ੍ਰੀਤ ਸਿੰਘ ਉਹਨਾਂ ਨੂੰ ਕਹੂੰਗਾ ਕਿ ਉਹ ਥੋੜ੍ਹੀ ਜਿਹੀ ਉਹ ਤੁਹਾਨੂੰ ਡਿਟੇਲ ਜਿਹੜੀ ਹੈ ਉਹ ਦੇ ਦੇਣ ਕਿ ਉੱਤੇ ਕਿੰਨਾ ਟਾਈਮ ਲੱਗੂਗਾ, ਕਿੱਦਾਂ ਕਿੱਦਾਂ ਅਸੀਂ ਕਰਾਂਗੇ। ਉਹ ਪੜਾਅ ਕਰਾਂਗੇ, ਪੜਾਅ ਪਹਿਲਾਂ ਜਿੱਦਾਂ ਅਸੀਂ ਸਫਾਈ ਕਰ ਰਹੇ ਹਾਂ, ਫਿਰ ਸਹਿਜ ਸਹਿਜ ਉਹਦੀ ਕਿਹੜੀ ਚੀਜ਼ ਪਹਿਲਾਂ ਕਰਨੀ ਆ, ਕਿਹੜੀ ਬਾਅਦ ਚ ਕਰਨੀ ਆ, ਕਿਉਂਕਿ ਪੰਜ ਕਿਲੋਮੀਟਰ ਦੇ ਕਰੀਬ ਜਿਹੜੀ ਡਰੇਨ ਸ਼ਹਿਰ ਦੇ ਅੰਦਰ ਹੈ ਤੇ ਪੰਜ ਕਿਲੋਮੀਟਰ ਬਾਈਪਾਸ ਦੇ ਨਾਲ ਨਾਲ ਜਾਂਦੀ ਹੈ, ਇਸ ਕਰਕੇ ਉਹਨੂੰ ਅਸੀਂ ਠੀਕ ਕਰਨਾ। ਸੋ ਮੈਂ ਹਰਪ੍ਰੀਤ ਨੂੰ ਕਹੂੰਗਾ ਕਿ ਉਹ ਥੋੜ੍ਹਾ ਪ੍ਰੋਜੈਕਟ ਦੇ ਬਾਰੇ ਦੇ ਵਿੱਚ ਜਿਹੜਾ ਤੁਹਾਨੂੰ ਸਮਝਾ ਦੂਗਾ ਔਰ ਕੱਲ੍ਹ ਵੀ ਜਿਹੜਾ ਅਸੀਂ ਸ਼ੁਰੂ ਕੀਤਾ ਸਫਾਈ ਦਾ ਉਹਦੇ ਬਾਰੇ ਵੀ ਤੁਹਾਨੂੰ ਸਮਝਾਊਗਾ। ਜੇ ਮੇਰੇ ਲਈ ਕੋਈ ਹੋਰ ਤੁਹਾਡੇ ਕੋਲ ਸਵਾਲ ਹੈ ਉਹ ਤੁਸੀਂ ਕਰ ਸਕਦੇ।
ਬੈਠਾ, ਸਾਰੇ ਡਾਕੂਮੈਂਟ ਹੈਗੇ ਆ, ਪਰ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰਦਾ ਪਿਆ।
ਨਹੀਂ, ਇੱਕ ਤਾਂ ਅਸੀਂ ਹੁਣੇ ਹੀ ਕਹਿਤਾ ਕਿ ਅੱਜ ਤੋਂ ਬਾਅਦ ਜੇ ਕੋਈ ਗੈਰ ਕਾਨੂੰਨੀ ਬਿਲਡਿੰਗ ਦੀ ਉਸਾਰੀ ਹੋਈ ਤੇ ਜਿਸ ਏਰੀਏ ਦੇ ਵਿੱਚ ਹੋਈ, ਜਿਸ ਏਰੀਏ ਨਾਲ ਸੰਬੰਧਿਤ ਅਫਸਰ ਨੇ ਕੀਤੀ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਕੋਈ ਜਿਹੜੀ ਨਜਾਇਜ਼ ਉਸਾਰੀ ਜਿਹੜੀ ਸ਼ਹਿਰ ਦੇ ਵਿੱਚ ਨਹੀਂ ਹੁੰਦੀ, ਇਹ ਅਸੀਂ ਫੈਸਲਾ ਕਰਤਾ। ਦਸ ਦਸ
ਧਾਲੀਵਾਲ ਧਾਲੀਵਾਲ ਸਾਹਿਬ, ਸੀਐਮ ਸਾਹਿਬ ਨੇ ਕਿਹਾ ਸੀ ਇਲੀਗਲ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਉਹ ਅਸੀਂ ਰੈਗੂਲਰ ਕਰਨ ਜਾ ਰਹੇ ਹਾਂ, ਪਰ ਅੱਜ ਤੋਂ ਬਾਅਦ ਕਲੋਨੀ ਨਹੀਂ ਬਣੇਗੀ। ਮੈਂ ਤੁਹਾਨੂੰ ਲਿਸਟ ਦੇ ਦੇਣਾ ਜੀ, ਕਮਿਸ਼ਨਰ ਸਾਹਿਬ ਨੂੰ ਵੀ ਲਿਸਟ ਦਿੱਤੀ ਹੋਈ ਹੈ। ਹਰ ਇਲਾਕੇ 'ਚ, ਚਾਹੇ ਉਹ ਵੈਸਟ ਹੋਵੇ, ਚਾਹੇ ਉਹ ਈਸਟ ਹੋਵੇ, ਸਭ ਜਗ੍ਹਾ ਇਲੀਗਲ ਕਲੋਨੀਆਂ ਬਣੀਆਂ, ਪੈਸੇ ਜਮ੍ਹਾਂ ਨਹੀਂ ਕਰਾਏ ਜਾਂਦੇ। ਪੈਸਾ ਫਿਰ ਸਰਕਾਰ ਕੋਲੋਂ ਉਹ ਕਿੱਥੋਂ? ਡਾਕਟਰ ਅਜੇ ਗੁਪਤਾ ਦੋ ਦਿਨ ਪਹਿਲੇ ਮੀਟਿੰਗ ਲੈਂਦੇ ਆ, ਕਈ ਗੱਲਾਂ ਕਰਦੇ ਤੇ ਕਮਿਸ਼ਨਰ ਸਾਹਿਬ ਕਹਿੰਦੇ ਤੇ ਪੈਸਾ ਹੈ ਨਹੀਂ। ਪੈਸਾ ਜਿਹੜਾ ਆਉਣਾ ਚਾਹੀਦਾ ਸਰਕਾਰ ਦੇ ਖਜ਼ਾਨੇ ਦੇ ਵਿੱਚ, ਉਹ ਤਾਂ ਕੁਝ ਬੰਦਿਆਂ ਦੀਆਂ ਜੇਬਾਂ ਜਾ ਰਿਹਾ। ਉਹਨਾਂ ਬੰਦਿਆਂ ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਨਹੀਂ ਕਰਾਂਗੇ। ਦੇਖੋ, ਮੈਂ ਇਹਨਾਂ ਕੋਲ ਇੱਕ ਲਿਸਟ, ਇੱਕ ਪੂਡਾ ਵਾਲਿਆਂ ਕੋਲ ਮੈਂ ਲਿਸਟ ਮੰਗੀ ਹੈ।
ਜੀ।
ਕੱਲ ਮੇਰੀ ਪੂਡਾ ਵਾਲਿਆਂ ਨਾਲ ਵੀ ਗੱਲ ਹੋਈ ਕਿ ਇੱਕ ਲਿਸਟ ਦੋ ਜਿਹੜੀ ਜਿਹੜੀ ਗੈਰ ਕਾਨੂੰਨੀ ਕਲੋਨੀ ਜਿਹੜੀ ਸੀਐਮ ਸਾਹਿਬ ਦੇ ਕਹਿਣ ਤੋਂ ਬਾਅਦ ਬਣਾਈ, ਜਦੋਂ ਸੀਐਮ ਸਾਹਿਬ ਨੇ ਕਹਿਤਾ ਸੀਗਾ, ਜਿਹੜੀ ਉਸ ਤੋਂ ਬਾਅਦ ਹੋਰ ਵੀ ਕੋਈ ਲੋਕ ਬਣਾ ਰਹੇ ਸਰ, ਉਹਨਾਂ ਦੇ ਖਿਲਾਫ ਕਾਰਵਾਈ ਕਰੋ।
ਸਰ, ਦਰਬਾਰ ਸਾਹਿਬ ਦੇ ਲਾਗੇ ਬੜੀਆਂ ਬਿਲਡਿੰਗਾਂ ਇਦਾਂ ਦੀਆਂ ਹੈਗੀਆਂ ਜੀ।
ਤੇ ਲਿਸਟ ਹੁਣੇ ਉਹਨਾਂ ਕੋਲ ਤਾਂ ਕਮਿਸ਼ਨਰ।
ਅਸੀਂ ਮੈਂ ਕਹਿਤਾ ਜੀ ਕਾਰਵਾਈ ਕਰਾਂਗੇ, ਕਹਿਤਾ। ਮੈਂ ਤਾਂ ਆਲਰੇਡੀ ਜੀ, ਲੈ ਮੈਂ ਤਾਂ ਪਰਸੋਂ ਚੌਦਾਂ ਇਹਨਾਂ ਨੂੰ ਕਿਹਾ।
Sir, already, sir, demolition drive start.
ਹਾਂ, ਅਸੀਂ ਆਲਰੇਡੀ ਢਾਹ ਰਹੇ ਹਾਂ ਜੀ ਜਿੱਥੇ, ਹਾਂ ਤੁਹਾਨੂੰ ਢਾਹ ਰਹੇ ਆਲਰੇਡੀ। ਤੁਸੀਂ ਲਿਸਟ ਲੈ ਲਿਓ ਹਰਪ੍ਰੀਤ ਕੋ ਕਿੰਨੇ ਢੱਠ ਗਏ। ਰੋਜ਼ ਦੇ ਅਸੀਂ ਸੱਤ ਅੱਠ ਢਾਇਆ ਕਰਾਂਗੇ, ਅਸੀਂ ਤੈਅ ਕੀਤਾ ਆਲਰੇਡੀ। ਹਾਂ, ਇਸ ਕਰਕੇ ਕਾਰਵਾਈ ਕਰਾਂਗੇ ਸਰ, ਕੋਈ ਗੱਲ
ਧਾਲੀਵਾਲ ਸਾਹਿਬ, ਭਗਤਾਂ ਵਾਲਾ ਡੰਪ ਬਹੁਤ ਵੱਡਾ ਮੁੱਦਾ ਸ਼ਹਿਰ ਦੇ ਵਿੱਚ, ਜਿਹੜਾ ਸ਼ਹਿਰ ਥਾਂ ਥਾਂ ਕਚਰਾ। ਦੇਖੋ, ਤੁਸੀਂ ਵੀ ਕੰਸਰਨ ਹੋ, ਡਾਕਟਰ ਸਾਹਿਬ, ਸਾਰੇ ਐਮਐਲਏ ਸਾਹਿਬਾਨ ਬੈਠੇ, ਕਮਿਸ਼ਨਰ ਸਾਹਿਬ ਵੀ ਚਾਹੁੰਦੇ ਆ ਵੀ ਸਫਾਈ ਹੋਵੇ, ਪਰ ਜਿੰਨਾ ਚਿਰ ਪੈਸਾ ਨਹੀਂ ਹੈ, ਕੰਪਨੀ ਨੂੰ ਪੈਸਾ ਨਹੀਂ ਦਿੱਤਾ ਜਾਂਦਾ, ਉਹ ਡੋਰ ਟੂ ਡੋਰ ਲਿਫਟਿੰਗ ਨਹੀਂ ਕਰਦੀ। ਫਿਰ ਜਿਵੇਂ ਹੁਣੇ ਇਲੀਗਲ ਇਮਾਰਤਾਂ ਦਾ ਤੁਹਾਡੇ ਧਿਆਨ 'ਚ ਆਇਆ, ਸੀਵਰੇਜ ਸਿਸਟਮ ਪੁਰਾਣਾ ਹੈ, ਕਿਉਂ ਉਹਨਾਂ ਬੰਦਿਆਂ ਦੇ ਸੀਵਰੇਜ ਕਨੈਕਸ਼ਨ, ਪਾਣੀ ਦੇ ਕਨੈਕਸ਼ਨ, ਬੱਤੀ ਦੇ ਕਨੈਕਸ਼ਨ ਨਹੀਂ ਕੱਟੇ ਜਾਂਦੇ ਜਿਹੜੇ ਗਲਤ ਕੰਮ ਕਰਦੇ ਨੇ? ਤੇ ਨਾਲ ਦੀ ਨਾਲ ਇਹ ਜਿਹੜੀ ਕੰਪਨੀ ਹੈ, ਉਹਦੇ ਨਾਲ ਕੀ ਰਿਫਟ ਹੈ, ਉਹਨਾਂ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਪਰੇਸ਼ਾਨ ਤਾਂ ਆਮ ਬੰਦਾ ਹੋ ਰਿਹਾ ਜੀ।
ਦੇਖੋ ਦੇਖੋ ਚਾਹੇ ਕੋਈ ਕਨੈਕਸ਼ਨ ਗਲਤ ਹੈ, ਕੁਝ ਵੀ ਹੈ, ਸਾਡੀ ਇਹ ਕੋਸ਼ਿਸ਼ ਹੈ ਕਿ ਸ਼ਹਿਰ ਦੇ ਅੰਦਰ ਕੋਈ ਵੀ ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ। ਅਸੀਂ ਕਰਾਂਗੇ।
ਗੁਪਤਾ ਸਾਹਿਬ, ਤੁਹਾਡੇ ਮੰਚ ਤੋਂ ਕਹਿੰਦੇ ਜੀ, ਭ੍ਰਸ਼ਟਾਚਾਰ ਨੂੰ ਲੈ ਕੇ ਤੇ ਨਸ਼ੇ ਦੇ ਖਿਲਾਫ ਲੈ ਕੇ।
ਮੈਂ ਕਿਹਾ ਕੋਈ ਗੱਲ ਨਹੀਂ ਸਾਡੀ, ਕੋਈ ਗੱਲ ਨਹੀਂ, ਸਾਡੇ ਐਮਐਲਏ, ਕੋਈ ਗੱਲ ਨਹੀਂ, ਉਹ ਸਾਡੀ ਘਰ ਦੀ ਗੱਲ ਹੈ, ਪਰ ਅਸੀਂ ਸਾਡੀ ਛੱਡੋ।
ਮੈਂ ਕਿਹਾ ਨਹੀਂ, ਸਵਾਲ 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 ਪੂਰਾ ਹੋਣਾ।
ਤੁਹਾਨੂੰ ਮੈਂ ਕਹਿ ਸਾਡੀ, ਮੈਂ ਤੁਹਾਨੂੰ ਇੱਕ ਲਾਈਨ 'ਚ ਕਹਿਤਾ ਕਿ ਅਸੀਂ ਸ਼ਹਿਰ ਦੇ ਅੰਦਰ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋਣ ਦਿਆਂਗੇ ਜੀ, ਬਸ।
ਜਦੋਂ ਸੀਐਮ ਸਾਹਿਬ ਨੇ ਕੱਲ ਸੀਐਮ ਸਾਹਿਬ ਮੀਟਿੰਗ ਕਰਦੇ ਕਮਿਸ਼ਨਰ ਸਾਹਿਬ ਨਾਲ, ਡੀਸੀ ਸਾਹਿਬ ਦੇ ਨਾਲ, ਕਿਆ ਉਹਨੂੰ ਲੈ ਕੇ ਉਹਨਾਂ ਨੇ ਕਿਹਾ ਵੀ
ਸਰ, ਤਾਂ ਹੀ ਅਸੀਂ ਕਰ ਰਹੇ ਹਾਂ, ਤਾਂ ਹੀ ਅਸੀਂ ਮੀਟਿੰਗ ਕਰ ਰਹੇ ਹਾਂ। ਉਹਨਾਂ ਨੇ ਡੀਸੀ ਨੂੰ, ਐਸਐਸਪੀ ਨੂੰ ਕਹਿ ਦਿੱਤਾ ਅਸੀਂ ਕੋਈ ਗੈਰ ਕਾਨੂੰਨੀ ਸ਼ਹਿਰ ਦੇ ਅੰਦਰ ਕੰਮ ਨਹੀਂ ਹੋਣ ਦਿਆਂਗੇ। ਸਾਰੇ ਅਫਸਰਾਂ ਨੂੰ ਬੁਲਾਉਣ ਦਾ ਮਤਲਬ ਕੀ ਸੀਗਾ? ਸਾਰੇ ਅਫਸਰਾਂ ਨੂੰ ਬੁਲਾਇਆ, ਹਰਪ੍ਰੀਤ ਦੀ ਅਗਵਾਈ ਦੇ ਵਿੱਚ ਬੁਲਾਇਆ, ਕਮਿਸ਼ਨਰ ਸਾਹਿਬ ਦੇ ਐਮਐਲਏ ਸਾਹਿਬ ਸਾਹਮਣੇ ਬਾਏ, ਇਹ ਪਹਿਲੀ ਵਾਰ ਹੋਇਆ ਇਦਾਂ ਕਿ ਆਹਮੋ ਸਾਹਮਣੇ ਮੀਟਿੰਗ ਕੀਤੀ ਆ, ਮੀਟਿੰਗ 'ਚ ਕਿਹਾ ਉਹਨਾਂ ਨੂੰ ਵੀ ਇਹ ਕੰਮ ਨਹੀਂ ਹੋਊਗਾ, ਪਰ ਤੁਹਾਨੂੰ ਕਹਿਤਾ ਅਸੀਂ ਬੰਦ ਕਰਤਾ ਬਸ।
ਸਰਪੰਚ ਸਾਹਿਬ, ਇਸੇ ਕਰਕੇ ਪੁਲਿਸ ਵਾਲੇ ਦੀ ਟ੍ਰਾਂਸਫਰ ਹੋਈ ਹੈ ਜੀ ਐਤਕੀ ਜਿਹੜੀ ਬਦਲੀ ਕੀਤੀ ਹੈ।
ਉਹ ਤਾਂ ਵੱਖਰਾ ਚੈਪਟਰ ਹੈ, ਇਹ ਚੈਪਟਰ ਦੀ ਗੱਲ, ਤੁਸੀਂ ਇਹ ਚੈਪਟਰ ਦੀ ਗੱਲ ਕਰੋ। ਉਹ ਤਾਂ ਸੀਐਮ ਸਾਹਿਬ ਨੇ ਕਰਤਾ, ਉਹ ਤਾਂ ਕੀ ਪੁੱਛਣਾ ਤੁਸੀਂ। ਹੋਰ ਦੱਸੋ। ਬਾਕੀ ਆ ਪ੍ਰੋਜੈਕਟ ਦੇ ਬਾਰੇ 'ਚ ਮੈਂ ਹਰਪ੍ਰੀਤ ਨੂੰ ਬੇਨਤੀ ਕਰੂੰਗਾ ਕਿ ਥੋੜਾ ਦੱਸਣਗੇ ਕਮਿਸ਼ਨਰ ਸਾਹਿਬ। ਆਹ ਦੇਖੋ।
ਦੇ ਨਾਲ ਮਿਲ ਕੇ ਇੱਕ ਡੀਪੀਆਰ ਤਿਆਰ ਕੀਤੀ ਹੈ, ਜਿਹਦੇ ਵਿੱਚ ਇੱਕ ਸੌ ਦਸ ਕਰੋੜ ਦੀ ਲਾਗਤ ਦੇ ਨਾਲ ਜਿਹੜੀ ਸਾਡੀ ਤੁੰਗ ਢਾਬ ਡਰੇਨ ਹੈ, ਉਹਦਾ ਨਵੀਨੀਕਰਨ ਦਾ ਅਸੀਂ ਪ੍ਰੋਜੈਕਟ ਤਿਆਰ ਕੀਤਾ, ਜਿਹਦੇ ਵਿੱਚ ਤੁੰਗ ਢਾਬ ਡਰੇਨ ਦੀ ਸਾਈਡ ਵਾਲੀ ਵਾਲਸ ਦੀ ਲਾਈਨਿੰਗ ਹੋ ਗਈ, ਉਹਦੀ ਸਾਈਡ ਦੇ ਉੱਤੇ ਇੱਕ ਸੀਵਰ ਸਿਸਟਮ, ਜਿਹਦੇ ਨਾਲ ਸਾਡੀਆਂ ਜਿਹੜੀਆਂ ਕਾਲੋਨੀਜ਼ ਬਾਈਪਾਸ ਤੋਂ ਪਾਰ ਹੈਗੀਆਂ ਨੇ, ਉਹਨਾਂ ਦਾ ਜਿਹੜਾ ਸੀਵਰ ਹੈ ਉਹ ਡਰੇਨ ਦੇ ਵਿੱਚ ਨਾ ਪੈ ਕੇ ਉਹ ਸੀਵਰ ਵਾਲੀ ਪਾਈਪ ਦੇ ਵਿੱਚ ਪਏਗਾ। ਉਸ ਸੀਵਰ ਵਾਲੀ ਪਾਈਪ ਦੇ ਉੱਤੇ ਇੱਕ ਸਾਈਕਲ ਟਰੈਕ ਤੇ ਉਹਦੇ ਉੱਤੇ ਜਿਹੜੇ ਹਾਰਟੀਕਲਚਰ ਦੇ ਜਿਹੜੇ ਟਰੀਜ਼ ਵਗੈਰਾ ਹੈਗੇ ਨੇ, ਉਹ ਉਹਦਾ ਅਸੀਂ ਡੀਪੀਆਰ ਵਗੈਰਾ ਤਿਆਰ ਕਰ ਲਈ ਹੈ। ਉਹ ਇੱਕ ਸੌ ਦਸ ਕਰੋੜ ਦੀ ਡੀਪੀਆਰ ਟੋਟਲ ਬਣ ਰਹੀ ਹੈ ਤੇ ਮੈਨੂੰ ਅ, ਮਾਨਯੋਗ ਐਮ- ਅ, ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਉਹ ਇਸ ਪ੍ਰੋਜੈਕਟ ਨੂੰ ਲੈ ਕੇ ਜੇਕਰ ਉਹਨਾਂ ਨੂੰ ਸੀਐਮ ਸਾਹਿਬ ਨੂੰ ਵੀ ਮਿਲਣਾ ਪਿਆ ਤੇ ਸੈਂਟਰ ਗਵਰਨਮੈਂਟ ਦੇ ਵਿੱਚ ਵੀ ਜਾਣਾ ਪਿਆ ਤਾਂ ਉੱਥੋਂ ਪੈਸੇ ਲੈ ਕੇ ਆਉਣਗੇ ਤੇ ਉਹਦੇ ਨਾਲ ਅਸੀਂ ਜਿਹੜਾ ਇਹਦਾ ਪ੍ਰੋਜੈਕਟ ਜਿਹੜਾ ਹੈਗਾ ਸਟਾਰਟ ਕਰਾਂਗੇ। ਇਹਦੀ ਡੀਪੀਆਰ ਸਾਡੀ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਹੁਣ ਜਿਹੜੇ ਫੰਡਸ ਹੈਗੇ ਨੇ, ਉਹ ਫੰਡਸ ਅਸੀਂ ਹੁਣ ਕੋਸ਼ਿਸ਼ ਇਹ ਰਹੇਗੀ ਕਿ ਹੁਣ ਫੰਡਸ ਲੈ ਕੇ ਆਈਏ ਤੇ ਉਹਨੂੰ ਵੱਧ ਤੋਂ ਵੱਧ ਤੇ ਉਹਦੀ ਜਲਦੀ ਤੋਂ ਜਲਦੀ ਉਹਦੀ ਸਟਾਰਟਿੰਗ ਕਰੀਏ।